ਨਾਬਾਦੇ ਹੈੱਡ ਕਨਸਟੇਬਲ ਦੇ ਕਤਲ ਨੂੰ ਲੈ ਕੇ ਵੱਡੀ ਅਪਡੇਟ ਸਾਹਮਣੇ ਆਈ ਹੈ ਦੋ ਮੁਲਜ਼ਮ ਪੁਲਿਸ ਨੇ ਹੁਣ ਗ੍ਰਿਫਤ ਦੇ ਵਿੱਚ ਆ ਚੁੱਕੇ ਨੇ ਜਿਨ੍ਹਾਂ ਨੂੰ ਕਾਬੂ ਕਰ ਲਿਆ ਗਿਆ ਦੱਸਦੀ ਹੈ ਕਿ ਬਾਕੀ ਚਾਰ ਕਾਤਲਾਂ ਦੀ ਪਾਲ ਦੇ ਲਈ ਪੁਲਿਸ ਦੇ ਵੱਲੋਂ ਥਾਂ-ਥਾਂ ਤੇ ਛਾਪੇਮਾਰੀ ਕੀਤੀ ਜਾ ਰਹੀ ਹੈ ਪੈਸਿਆਂ ਦੇ ਲੈਣ-ਦੇਣ ਦੇ ਲਈ ਇਹ ਕਤਲ ਜਿਹੜਾ ਕੀਤਾ ਗਿਆ ਇਹ ਆਖਿਆ ਚਾਰੇ ਐਸਐਸਪੀ ਨੇ ਇਹ ਪੂਰਾ ਬਿਆਨ ਦਿੱਤਾ ਹੈ ਐਸਐਸਪੀ ਦਾ ਕਹਿਣਾ ਹੈ ਕਿ ਪੈਸੇ ਦੇ ਲੈਣ ਦੇਣ ਨੂੰ ਲੈ ਕੇ ਇਹ ਪੂਰੀ ਬਹਿਸਬਾਜੀ ਹੋਈ ਸਭ ਤੋਂ ਪਹਿਲਾਂ ਬਹਿਸ ਤੋਂ ਬਾਅਦ ਮਲਜ਼ਮਾ ਨੇ ਚਾਕੂ ਦੇ ਨਾਲ ਇਹ ਹਮਲਾ ਕੀਤਾ 5 ਤੋਂ 6 ਮਲਜ਼ਮਾ ਨੇ ਇਸ ਪੂਰੀ ਵਾਰਦਾਤ ਨੂੰ ਅੰਜਾਮ ਦਿੱਤਾ ਹੈ ਤੇ ਦੋਸ਼ੀਆਂ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇਗੀ ਸਾਡੇ ਜਿਹੜਾ ਮਦਰ ਹੋਇਆ ਸੀ ਤੇ ਹੁਣ ਪੁਲਿਸ ਜੀ ਕਿੱਥੇ ਤੱਕ ਕਾਰਵਾਈ ਪਹੁੰਚੀ ਹੈ ਦੇਖੋ ਜੀ 25 ਜਨਵਰੀ ਦੀ देर शाम ਨੂੰ ਨਾਬਾ ਏਰੀਏ 'ਚ ਬਹੁਤ ਹੀ ਮੰਦ ਭਾਗੀ ਤਾਨਸਖਾਵੇਂ ਘਟਨਾ ਦੀ ਖਬਰ ਆਈ ਸੀ ਹੈੱਡ ਕਨਸਟੇਬਲ ਅਮਨਦੀਪ ਸਿੰਘ ਜਿਹੜੇ ਕਿ ਪਟਿਆਲਾ ਪੁਲਿਸ ਦਾ ਹਿੱਸਾ ਸੀ ਸਾਡੇ ਆਪਣਾ ਭਰਾ ਸੀਗਾ ਉਹਦੀ ਸਿਵਲ ਲਾਈਨ ਥਾਣੇ 'ਚ ਡਿਊਟੀ ਸੀਗੀ ਤੇ ਨਾਬਾ ਏਰੀਏ 'ਚ 5 ਤੋਂ 6 ਅਣਪਛਾਤੇ ਬੰਦੇ ਆਣੇ ਉਹਦਾ ਚਾਕੂ ਮਾਰ ਕੇ ਕਤਲ ਕੀਤਾ ਉਹਦਾ ਭਰਾ ਨਵਦੀਪ ਸਿੰਘ ਵੀ ਜ਼ਖਮੀ ਹੋਇਆ ਭਰਾ ਜਿਹੜਾ ਆਊਟ ਆਫ ਡੇਂਜਰ ਜਿਹੜੇ ਦੋਸ਼ੀਆਂ ਨੇ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਉਹ ਸਾਰੇ ਦੋਸ਼ੀ ਆਇਡੈਂਟੀਫਾਈ ਹੋ ਗਏ ਉਹਨਾਂ ਚੋਂ ਦੋ ਦੋਸ਼ੀ ਅਸੀਂ ਅਰੈਸਟ ਵੀ ਕਰ ਲਏ ਰੈਂਡੇ ਚਾਰ ਦੋਸ਼ੀਆਂ ਦੀ ਅਰੈਸਟ ਲਈ ਟੀਮਾਂ ਲਗਾਤਾਰ ਛਾਪੇ ਮਾਰੀਆਂ ਕਰ ਰਹੀਆਂ ਨੇ ਤੇ ਅਸੀਂ ਮਿਸਾਲੀ ਸਜ਼ਾ ਦੇਵਾਂਗੇ ਐਗਜ਼ੈਂਪਲਰੀ ਸਜ਼ਾ ਦੇਵਾਂਗੇ ਜੀਨੇ ਸਾਡੇ ਭਰਾ ਦਾ ਇੰਨਾ ਵੱਡਾ ਨੁਕਸਾਨ ਇਤਾ ਜੀ ਨਾਮੇ ਉਹਨਾਂ ਨੂੰ ਮਿਸਾਲੀ ਤੌਰ ਤੇ ਸਜ਼ਾ ਦਿੱਤੀ ਜਾਊਗੀ ਤੇ ਫਾਸਟ ਟਰੈਕ ਟ੍ਰਾਇਲ ਚਲਵਾ ਕੇ ਅਸੀਂ ਇਨਸ਼ੋਰ ਕਰਾਂਗੇ ਸਖਤ ਤੋਂ ਸਖਤ ਸਜ਼ਾ ਤੇ तकरीबन ساری ਉਮਰ ਜਿਹੜੀ ਆ ਉਸ ਲਾਕਾਂ ਦੇ ਪਿੱਛੇ ਇਹਨਾਂ ਦੀ ਨਿਕਲੇ ਇੱਕ ਬਾਜ਼ਾਰ ਦੇ ਵਿੱਚ ਜਿਸ ਤਰ੍ਹਾਂ ਕਦੋਂ ਮਰਡਰ ਦਾ ਮਰਡਰ ਦਾ ਕਾਰਨ ਕੁਝ ਛੋਟੇ ਜਿਹੇ ਪੈਸਿਆਂ ਦੇ ਲੈਣ ਦੇਣ ਨੂੰ ਲੈ ਕੇ ਬਹਿਸ ਬਸਈਆ ਹੋਇਆ ਤੇ ਉਹ ਬਹਿਸ ਹੀ ਇਨੀ ਪੈਸਟ ਜੇ ਆ ਗਈ ਵੀ ਉਹਨਾਂ ਨੇ ਇਸ ਕਤਲ ਦੀ ਵਾਰਦਾਤ ਨੂੰ ਅੰਜਾਮ ਦਿੱਤਾ। ਇਹ ਆਪਸ ਵਿੱਚ ਦੋਸਤੀ ਵੀ ਕੀ ਕਰਨਾ ਜਿਹੜਾ ਉਹ ਅਸੀਂ ਤਫ਼ਤੀਸ਼ ਕਰ ਰਹੇ ਹਾਂ। ਜਿਹੜੇ ਦੋ ਫਕਰੇ ਗਏ ਨੇ ਜੀ ਉਹਨਾਂ ਦਾ ਕੀ ਬੈਕਗ੍ਰਾਉਂਡ ਹੈ? ਉਹਨਾਂ ਦਾ ਬੈਕਗ੍ਰਾਉਂਡ ਮੈਂ ਜੇ ਇਸ ਕਰਕੇ ਨਹੀਂ ਦੱਸ ਸਕਦਾ ਕਿਉਂਕਿ ਜੇ ਤਫ਼ਤੀਸ਼ ਦੇ ਡਿਟੇਲ ਦੱਸਦੇ ਹਾਂ ਤੇ ਬਾਕੀ ਜਿਹੜੇ ਚਾਰ ਦੋਸ਼ੀ ਹੰਦੇ ਆਰਸ ਕਰਨ ਵਾਲੇ ਉਹਨਾਂ ਨੂੰ ਕਿਸੇ ਪ੍ਰਕਾਰ ਦੀ ਕੋਈ ਅਲਰਟ ਹੋ ਸਕਦੇ ਆ ਤੇ ਜਦੋਂ ਸਾਰੇ 6 ਦੇ 6 ਦੋਸ਼ੀ ਰਾਉਂਡ ਅਪ ਕਰ ਲਏ ਤੇ ਪ੍ਰੈਸ ਨੂੰ ਦੁਬਾਰੇ ਪੂਰੇ ਤਰੀਕੇ ਨਾਲ ਬਰੀਫ ਕੀਤਾ ਜਾਊਗਾ ਸਾਰਿਆਂ ਦਾ ਬੈਕਗ੍ਰਾਉਂਡ ਨਾਮ ਪਤੇ ਸਾਰਾ ਕੁਝ ਉਦੋਂ ਦੱਸਿਆ ਸਰੇਮ ਜਿਸ ਤਰ੍ਹਾਂ ਸਰੇਮ ਕਤਲ ਹੋਣਾ ਕਿਤਨੇ ਕਿਤੇ ਸੁਰੱਖਿਆ ਨੂੰ ਲੈ ਕੇ ਵੱਡੇ ਸਵਾਲ ਲੋਕ ਚਿੰਤਤ ਨੇ ਪੰਜਾਬ ਦੇ ਦੇਖੋ ਜੀ ਗੱਲ ਇਹ ਆ ਕਿ ਕਰਾਈਮ ਜਦੋਂ ਹੋ ਜਾਂਦਾ ਹੈ ਤੇ ਉਸ ਤੋਂ ਬਾਅਦ ਉਹਨੂੰ ਕਿੰਨੀ ਛੇਤੀ ਡਿਟੈਕਟ ਕੀਤਾ ਜਾਂਦਾ ਕਿੰਨੀ ਛੇਤੀ ਅਰੈਸਟ ਕੀਤੇ ਜਾਂਦੇ ਤੇ ਲੀਗਲ ਪ੍ਰੋਸੀਜਰਸ ਨੂੰ ਫਾਲੋ ਕਰਕੇ ਪਰਿਵਾਰ ਨੂੰ ਜਸਟਿਸ ਕਿਵੇਂ ਦਿਵਾਇਆ ਜਾਂਦਾ ਉਹ ਸਾਡੀ ਰਿਸਪੌਂਸਿਬਿਲਟੀ ਆ ਤੇ ਅਸੀਂ ਆਪਣੀ ਰਿਸਪੌਂਸਿਬਿਲਟੀ ਤੇ ਖਰੇ ਉਤਰਾਂਗੇ ਕੁਝ ਮਾਈਨਰ ਵੀ ਆ ਰਹੇ ਸਰ ਇਹਦੇ ਵਿੱਚ ਮਾਈਨਰਾਂ ਦਾ ਵੀ ਹੈ